ਭਾਜੀ, ਮੇਰਾ ਨਾਮ ਵਿਕਾਸ। ਅੱਜ ਸਾਡੇ ਭਰਾ ਵਿੱਕੀ ਮਿੱਡੂ ਖੇੜਾ, ਜਿਨ੍ਹਾਂ ਦੇ ਵੱਡੇ ਭਾਈ ਅਜੇਪਾਲ ਮਿੱਡੂ ਖੇੜਾ ਜੀ, ਅੱਜ ਸਾਡੇ ਭਰਾ ਦਾ ਜਨਮ ਦਿਨ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਅੱਜ ਤੋਂ ਇੱਕ ਸਾਲ ਪਹਿਲਾਂ ਸਾਡੇ ਵੱਡੇ ਭਾਜੀ ਅਜੇਪਾਲ ਮਿੱਡੂ ਖੇੜਾ ਜੀ ਨੇ ਇੱਕ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਦੀ ਸ਼ੁਰੂਆਤ ਕੀਤੀ ਸੀ, ਜਿਹਦੇ ਵਿੱਚ ਗੋ ਗਰੀਨ ਪ੍ਰੋਜੈਕਟ ਚਲਾਇਆ ਗਿਆ। ਗੋ ਗਰੀਨ ਪ੍ਰੋਜੈਕਟ ਜੋ ਕਿ ਆਪਣੇ ਦੇਸ਼ ਦੇ ਵਿੱਚ ਹਰ ਇੱਕ ਸ਼ਹਿਰ, ਹਰ ਇੱਕ ਕਸਬੇ, ਆਪਣੇ ਪੰਜਾਬ ਦੇ ਅੰਦਰ ਪੇੜ ਪੌਦੇ ਬੂਟੇ ਲਗਾਉਣ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ। ਅੱਜ ਅਸੀਂ ਸਾਰੇ ਭਰਾ ਉਸੇ ਮੁਹਿੰਮ ਦੇ ਅਧੀਨ ਇੱਥੇ ਇਕੱਠੇ ਹੋਏ ਹਾਂ ਤੇ ਸਾਰੇ ਭਰਾ ਮਿਲ ਕੇ ਅੱਜ ਇੱਥੇ ਬੂਟੇ ਲਗਾ ਰਹੇ ਹਾਂ। ਤੇ ਮੈਂ ਸ਼ੁਕਰਗੁਜ਼ਾਰ ਹਾਂ ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਅੱਜ ਇਹ ਮੁਹਿੰਮ ਦੇ ਵਿੱਚ ਸਾਡਾ ਸਾਥ ਦਿੱਤਾ। ਤੇ ਮੈਂ ਸ਼ੁਕਰ ਕਰਦਾ ਸਾਡੇ ਵੱਡੇ ਭਾਈ ਅਜੇਪਾਲ ਜੀ ਦਾ ਤੇ ਉਹਨਾਂ ਦੀ ਟੀਮ ਦਾ, ਸਿਮਰਨ ਹੰਡਲ ਜੀ, ਜਸ ਹੰਡਲ ਜੀ, ਜੈਮਸੀ ਅਹੂਜਾ ਜੀ ਤੇ ਮੇਰੇ ਸਾਰੇ ਭਰਾ ਜਿੰਨੇ ਵੀ ਖੜ੍ਹੇ ਨੇ, ਮੈਂ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਸਾਡਾ ਸਾਥ ਦਿੱਤਾ ਤੇ ਇਸ ਮੁਹਿੰਮ ਨੂੰ, ਬਹੁਤ ਹੀ ਚੰਗੀ ਮੁਹਿੰਮ ਹੈ ਜੋ ਇਹ ਸ਼ੁਰੂ ਕੀਤੀ ਗਈ ਹੈ ਤੇ ਆਪਣੇ ਸ਼ਹਿਰ ਲਈ, ਆਪਣੇ ਵਾਤਾਵਰਨ ਲਈ ਵੀ ਬਹੁਤ ਚੰਗੀ ਚੀਜ਼ ਹੈ ਕਿ ਪੌਦੇ ਲਗਾਉਣੇ ਚਾਹੀਦੇ ਆ ਸਾਨੂੰ, ਜਿਹਦੇ ਨਾਲ ਸਾਡੀ ਵਾਤਾਵਰਨ ਵੀ ਸਾਫ਼ ਰਹਿੰਦਾ ਤੇ ਸਾਡੇ ਆਕਸੀਜਨ ਵੀ ਜੋ ਹੈ ਪੂਰੀ ਇਹਨਾਂ ਪੇੜ ਪੌਦਿਆਂ ਤੋਂ ਹੀ ਸਾਨੂੰ ਮਿਲਦੀ ਹੈ। ਤੇ ਮੈਂ ਅੱਗੇ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ। ਜਦੋਂ ਵੀ ਕੋਈ ਇਹੋ ਜਿਹਾ ਪ੍ਰੋਜੈਕਟ ਚਲਾਇਆ ਜਾਏਗਾ ਜਾਂ ਕੋਈ ਵੀ ਇਹੋ ਜਿਹੀ ਆਪਣੇ ਦੇਸ਼ ਲਈ, ਆਪਣੇ ਸ਼ਹਿਰ ਲਈ ਕੋਈ ਇਹੋ ਜਿਹੀ ਕੋਈ ਮੁਹਿੰਮ ਸ਼ੁਰੂ ਕੀਤੀ ਜਾਏਗੀ, ਅਸੀਂ ਸਾਰੇ ਭਰਾ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਨਾਲ ਖੜ੍ਹੇ ਹਾਂ। ਤੇ ਇਹੀ ਮੈਂ ਅਰਜ਼ ਕਰਦੇ ਹੋਏ ਫਤਿਹ ਬੁਲਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪੌਦਾ ਤੁਸੀਂ ਕਰ ਰਹੇ ਹੋ, ਇਹ ਕਿੰਨੀ ਦੇਰ ਤੋਂ ਕਰਦੇ ਆ ਰਹੇ ਹੋ ਜਾਂ ਫਸਟ ਟਾਈਮ ਕਰ ਰਹੇ ਹੋ?
ਭਾਜੀ, ਇਹ ਜਿਹੜੀ ਮੁਹਿੰਮ ਹੈ ਨਾ, ਪਿਛਲੇ ਸਾਲ 2024 ਚ ਸ਼ੁਰੂ ਕੀਤੀ ਗਈ ਸੀ ਸਾਡੇ ਵਿੱਕੀ ਭਾਈ ਦੇ ਬਰਥਡੇ ਵਾਲੇ ਦਿਨ, ਠੀਕ ਹੈ ਜੀ। ਇਹੀ ਹੁਣ ਅੱਗੇ ਵੱਧਦੀ ਜਾ ਰਹੀ ਹੈ ਤੇ ਹਰ ਸਾਲ ਇਹ ਮੁਹਿੰਮ ਇੱਦਾਂ ਹੀ ਚੱਲਦੀ ਰਹੇਗੀ ਤੇ ਹੋਰ ਵੀ ਜਿੰਨੇ ਪ੍ਰੋਜੈਕਟ ਅੱਗੇ ਉਹ ਸ਼ੁਰੂ ਕਰਨਗੇ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹਾਂ। ਸਾਰੇ ਪ੍ਰੋਜੈਕਟ ਅਸੀਂ ਉਹਨਾਂ ਦੇ ਨਾਲ ਮਿਲ ਕੇ ਆਹ ਚੰਗੇ ਕੰਮ ਹਮੇਸ਼ਾ ਉਹਨਾਂ ਦੇ ਨਾਲ ਕਰਦੇ ਰਵਾਂਗੇ। Thank you.
ਅੱਜ ਤੁਸੀਂ ਕਿੰਨੇ ਪੌਦੇ ਲਗਾ ਰਹੇ ਹੋ?
ਅੱਜ ਅਸੀਂ 50 ਪੌਦੇ ਲਾ ਰਹੇ ਹਾਂ ਜੀ ਟੋਟਲ, ਤੇ ਜਿੰਨੇ ਵੀ ਅਸੀਂ ਪੌਦੇ ਲਗਾ ਰਹੇ ਹਾਂ, ਐਸੀ ਜਗ੍ਹਾ ਤੇ ਲਗਾ ਰਹੇ ਹਾਂ ਜਿੱਥੇ ਲੋੜ ਹੈ, ਠੀਕ ਹੈ ਜੀ। ਉੱਦਾਂ ਜਿਹੜੀ ਇਹਨਾਂ ਨੇ ਜਿਹੜਾ ਸ਼ੁਰੂ ਕੀਤਾ ਹੈ, ਜਿਹੜੀ ਵਿੱਕੀ ਮਿੱਡੂ ਖੇੜਾ ਜਿਹੜੀ ਫਾਊਂਡੇਸ਼ਨ ਸ਼ੁਰੂ ਕੀਤੀ ਹੈ, ਅੱਜ ਇਹਨਾਂ ਨੇ ਪੂਰੇ ਪੰਜਾਬ ਦੇ ਅੰਦਰ 70,000 ਪੌਦੇ ਲਗਾਣੇ ਹੈ, ਠੀਕ ਹੈ ਜੀ। ਉਹ ਜਿਹੜਾ ਵਿੱਕੀ ਮਿੱਡੂ ਖੇੜਾ ਸੀਗਾ, ਯਾਰਾਂ ਦਾ ਯਾਰ ਸੀ, ਚਲੋ ਉਹ ਤਾਂ ਹੁਣ ਇਸ ਟਾਈਮ ਨਹੀਂ ਹੈ ਸਾਡੇ ਵਿੱਚ। ਉਹਦੇ ਭਰਾ ਨੇ ਜੋ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਜਦੋਂ ਵੀ ਉਹਨਾਂ ਨੂੰ ਕਦੀ ਲੋੜ ਪਊਗੀ, ਅਸੀਂ ਉਹਨਾਂ ਨਾਲ ਹਾਂ ਜੀ।
ਕੀ ਸਰ, ਸਰਕਾਰ ਵੀ ਤੁਹਾਡਾ ਕੋਈ ਇਹਦੇ ਵਿੱਚ ਸਹਿਯੋਗ ਕਰ ਰਹੀ ਹੈ?
ਬਿਲਕੁਲ, ਬਿਲਕੁਲ, ਬਿਲਕੁਲ ਕਰ ਰਹੀ ਹੈ ਜੀ ਸਰਕਾਰ, ਬਿਲਕੁਲ ਕਰ ਰਹੀ ਹੈ। ਸਰਕਾਰ ਨੇ ਸਾਨੂੰ ਜਗ੍ਹਾ ਦਿੱਤੀ, ਉਹਨਾਂ ਨੂੰ ਜਗ੍ਹਾ ਦਿੱਤੀ ਹੈ। ਉੱਥੇ ਜਿੱਥੇ ਜਿੱਥੇ ਲੋੜ ਹੈ, ਸਰਕਾਰ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੀ ਪਈ ਹੈ। ਬਿਲਕੁਲ ਸਾਨੂੰ ਸਾਰਾ ਸਹਿਯੋਗ ਮਿਲ ਰਿਹਾ ਸਰਕਾਰ ਵੱਲੋਂ ਵੀ।
ਹੋਰ ਕਿਹੜੇ ਉਪਰਾਲੇ ਕੀਤੇ ਜਾਂਦੇ ਆ ਤੁਹਾਡੇ ਵੱਲੋਂ ਜੀ?
ਗਰੀਬ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਆ ਜੀ, ਠੀਕ ਹੈ ਜੀ, ਇਸੀ ਫਾਊਂਡੇਸ਼ਨ ਚੋਂ ਕੀਤੇ ਜਾਂਦੇ ਆ। ਸਾਰਾ ਕੁਝ ਹੁੰਦਾ ਜੀ, ਕੋਈ ਬੱਚਿਆਂ ਦੀਆਂ ਪੜ੍ਹਾਈਆਂ, ਕਿਤਾਬਾਂ, ਲਿਖਾਈਆਂ, ਜੋ ਵੀ ਹੈ, ਸਾਰਾ ਕੁਝ ਕੀਤਾ।
ਕਿਦਵਾਈ ਨਗਰ ਦੇ ਵਿੱਚ ਸਾਡੇ ਸਚਿਨ ਜੀ ਵੱਲੋਂ ਔਰ ਸਾਰੇ ਭਰਾਵਾਂ ਵੱਲੋਂ ਰੱਖਿਆ ਗਿਆ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਦੇ ਵੱਲੋਂ ਜੋ ਗੋ ਗਰੀਨ ਦਾ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਕਿ ਹਰ ਜਗ੍ਹਾ ਬੂਟੇ ਲਾ ਕੇ ਇੱਕ ਉਹਨਾਂ ਦੀ ਯਾਦ ਨੂੰ ਵੀ, ਉਹਨਾਂ ਦੀ ਯਾਦ ਦੇ ਵਿੱਚ ਵੀ ਜੋ ਸਾਡਾ ਭਰਾ ਵਿੱਕੀ ਮਿੱਡੂ ਖੇੜਾ ਚਲਾ ਗਿਆ ਸੀ, ਅੱਜ ਉਹਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਗਿਆ ਔਰ ਬਹੁਤ ਵਧੀਆ ਪ੍ਰੋਗਰਾਮ ਹੈ। ਇਹ ਫਾਊਂਡੇਸ਼ਨ ਇੰਨੇ ਕੁ ਵਧੀਆ ਕੰਮ ਕਰ ਰਹੀ ਹੈ। ਅੱਜ ਇੱਥੇ ਆ ਕੇ ਪਤਾ ਲੱਗਿਆ ਸਾਨੂੰ ਕਿ ਇਹ ਫਾਊਂਡੇਸ਼ਨ ਬਹੁਤ ਲੜਕੀਆਂ ਦੇ, ਗਰੀਬ ਲੜਕੀਆਂ ਦੇ ਵਿਆਹ ਹੋ ਗਏ, ਗੋ ਗਰੀਨ ਪ੍ਰੋਜੈਕਟ ਹੋ ਗਿਆ, ਹੋਰ ਵੀ ਲੋੜਵੰਦਾਂ ਦੀ ਹਮਾਇਤ ਕਰਦੀ ਹੈ। ਔਰ ਅਸੀਂ ਇਹੀ ਆਸ ਰੱਖਦੇ ਹਾਂ ਸਾਰੇ ਭਰਾਵਾਂ ਤੋਂ, ਸਾਡੇ ਸੈਂਡੀ ਜੀ ਖੜ੍ਹੇ ਆ, ਬਾਕੀ ਸਾਡੇ ਭਰਾ ਸਾਰੇ ਖੜ੍ਹੇ ਆ, ਸੈਬੀ ਖੜ੍ਹਾ, ਦਵਾਂਸ਼ੂ ਹੈ, ਬਾਕੀ ਹੋਰ ਜਿੰਨੇ ਵੀ ਸਾਡੇ ਭਰਾ ਹੈ, ਕਿ ਇਹਨਾਂ ਦੇ ਨਾਲ ਵਧੀਆ ਕੰਮ ਕਰਨ ਔਰ ਜੋ ਸਮਾਜ ਦਾ ਭਲਾ ਹੋ ਸਕੇ ਇਸ ਫਾਊਂਡੇਸ਼ਨ ਦੇ ਥਰੂ ਹੋਣਾ ਚਾਹੀਦਾ। ਇੰਨਾ ਹੀ ਕਹਿੰਦਾ ਹੋਇਆ ਬਹੁਤ ਬਹੁਤ।
ਸਰ, ਤੁਸੀਂ ਯੂਥ ਨੂੰ ਕੀ ਮੈਸੇਜ ਦੋਗੇ ਜਿਹੜੇ ਯੂਥ ਅੱਜ ਨਸ਼ਿਆਂ ਦੇ ਵਿੱਚ ਲੱਗੇ ਹੋਏ?
ਮੈਂ ਦੇਖੋ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜੋ ਨਸ਼ੇ ਦਾ ਇਹ ਜੋ ਵੀ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ, ਅੱਜ ਆਪਾਂ ਇਸ ਦੀ ਜੰਜਾਲ ਚੋਂ ਬਾਹਰ ਨਿਕਲੀਏ ਔਰ ਇਸ ਜੰਜਾਲ ਚੋਂ ਬਾਹਰ ਨਿਕਲ ਕੇ ਆਪਣੇ ਪੰਜਾਬ ਨੂੰ ਤਰੱਕੀ ਵੱਲ ਲਿਜਾਈਏ, ਤਾਂ ਕਿ ਜੋ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਸਕੇ ਔਰ ਹਰ ਘਰ ਦੇ ਵਿੱਚ ਖੁਸ਼ਹਾਲੀ ਆ ਸਕੇ। ਨਸ਼ੇ ਨਾਲ ਘਰ ਬਰਬਾਦ ਹੀ ਹੋਏ ਆ, ਲੋਕਾਂ ਦੇ ਆਬਾਦ ਵਿੱਚੋਂ ਕੁਛ ਨਹੀਂ ਹੋਇਆ। ਮੈਂ ਇਹੀ ਆਸ ਰੱਖਦਾ ਸਾਰੇ ਯੁਵਾਵਾਂ ਤੋਂ ਕਿ ਆਪਾਂ ਨਸ਼ੇ ਦੀ ਇਸ ਗੰਦੀ ਲਹਿਰ ਤੋਂ ਉੱਠ ਕੇ ਇੱਕ ਵਧੀਆ ਲਹਿਰ ਵੱਲ ਚੱਲੀਏ ਕਿ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਆਪਾਂ ਤਰੱਕੀ ਦੀ ਰਾਹ ਵੱਲ ਲਾ ਸਕੀਏ।